ਬੀਤੇ ਦਿਨੀ ਪੰਜਾਬੀ ਮਸ਼ਹੂਰ ਸਿੰਗਰ Prem Dhillon ਦੇ ਘਰ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ ਸੀਗੀ, ਜਿਸ ਨੂੰ ਲੈ ਕੇ ਇੱਕ ਗੈਂਗਸਟਰ ਜੰਟਾ ਖਰੜ ਵੱਲੋਂ ਪੋਸਟ ਵਾਇਰਲ ਕੀਤੀ ਗਈ ਸੀ ਤੇ ਜ਼ਿੰਮੇਵਾਰੀ ਲਈ ਗਈ ਸੀ ਕਿ ਉਸ ਵੱਲੋਂ Prem Dhillon ਦੇ ਘਰ ਗੋਲੀਆਂ ਚਲਾਈਆਂ ਗਈਆਂ ਨੇ। ਪਰ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆ ਗਿਆ ਹੈ, ਜਿੱਥੇ ਪੰਜਾਬੀ ਸਿੰਗਰ Manpreet Manna ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀਡੀਓ ਜਾਰੀ ਕਰਕੇ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਜੀ ਹਾਂ, Manpreet Manna Punjabi singer, ਜਿਹਦੇ ਵੱਲੋਂ Prem Dhillon ਦੇ ਘਰ ਹੋਈ ਫਾਇਰਿੰਗ ਦੀ ਜ਼ਿੰਮੇਵਾਰੀ ਲਈ ਗਈ ਹੈ, ਉਹਨਾਂ ਵੱਲੋਂ ਆਪਣੀ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ। ਆਓ ਪਹਿਲਾਂ ਤੁਸੀਂ ਉਹ ਵੀਡੀਓ ਦੇਖੋ।
Prem Dhillon ਨੂੰ ਲੈ ਕੇ ਪਹਿਲਾਂ ਮੈਨੂੰ ਇੰਜੋਏ ਕਰਨ ਦਿਓ। ਲਜ਼ਾਨੀਆਂ ਜ਼ਿੰਮੇਵਾਰੀ ਚੱਕ ਰਹੇ ਹਾਂ, ਅਸੀਂ ਚਲਾਈਆਂ ਨੇ ਗੋਲੀਆਂ ਇਹਦੇ ਘਰੇ, ਠੀਕ ਆ। Prem Dhillon ਫਲਾਣਾ ਢਿੰਗੜਾ ਸਾਡਾ ਪੁੱਤ ਸਵਾਦ ਲੈ ਰਿਹਾ। ਮੇਰੇ ਭਾ ਦਾ ਨਾਂ ਨਹੀਂ ਲੈ ਸਕਦਾ ਜਿਹੜਾ ਠੋਕ ਕੇ ਆਇਆ, ਕਿਉਂਕਿ ਉਹਨੂੰ ਰਿਲੈਕਸ ਕਰਨ ਦਿਓ। ਖੜਾ ਕੇ ਛਾਤੀ ਤੁੰਨ ਦੂੰ ਜੇ ਮੇਰੇ ਡਿੱਕੇ ਆ ਗਏ।
ਤਾਂ ਆਹ ਵੀਡੀਓ ਜਾਰੀ ਕਰਕੇ Manpreet Manna ਵੱਲੋਂ Prem Dhillon ਦੇ ਘਰ ਗੋਲੀਆਂ ਚੱਲਣ ਦੀ ਜ਼ਿੰਮੇਵਾਰੀ ਲਈ ਗਈ ਹੈ। ਜ਼ਿਕਰੇ ਖਾਸ ਹੈ ਕਿ ਬੀਤੇ ਕੁਝ ਦਿਨਾਂ ਤੋਂ Manpreet Manna ਤੇ Prem Dhillon ਦੀ ਕਾਫੀ ਕੰਟਰੋਵਰਸੀ ਚੱਲ ਰਹੀ ਹੈ ਤੇ Manpreet Manna ਲਗਾਤਾਰ Facebook ਅਤੇ ਸੋਸ਼ਲ ਮੀਡੀਆ ਤੇ ਸਾਹਮਣੇ ਆ ਕੇ Prem Dhillon ਦੇ ਖਿਲਾਫ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆਏ ਤੇ ਹੁਣ ਇਸ ਫਾਇਰਿੰਗ ਕਾਂਡ ਦੀ ਵੀ Manpreet Manna ਵੱਲੋਂ ਜ਼ਿੰਮੇਵਾਰੀ ਲਈ ਜਾ ਰਹੀ ਹੈ। ਪਰ ਇਸ ਤੋਂ ਪਹਿਲਾਂ ਦੱਸ ਦਈਏ ਕਿ ਇਸ ਖਬਰ ਦੀ ਅਧਿਕਾਰਿਕ ਪੁਸ਼ਟੀ ਕੋਈ ਨਹੀਂ ਹੋ ਸਕੀ ਤੇ ਇਸ ਦੇ ਉੱਤੇ ਗੈਂਗਸਟਰ ਜੰਟਾ ਖਰੜ ਵੱਲੋਂ ਹੀ ਜ਼ਿੰਮੇਵਾਰੀ ਲਈ ਗਈ ਸੀ ਤੇ ਹੁਣ ਨਵਾਂ ਮੋੜ ਇਹ ਸਾਹਮਣੇ ਆਇਆ ਕਿ Manpreet Manna ਵੱਲੋਂ ਵੀ ਇਸ ਫਾਇਰਿੰਗ ਕਾਂਡ ਦੀ ਜ਼ਿੰਮੇਵਾਰੀ ਲਈ ਗਈ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।